ਜੋ ਭਾਵੈ ਪਾਰ ਬ੍ਰਹਮ ਨਿਥਾਵੈ ਮਿਲੈ ਥਾਉ, ਨਿਥਾਵੈ ਮਿਲੈ ਥਾਉ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ।
ਕਿ ਐਡੇ ਵੱਡੇ ਦਰਬਾਰ ਹਾਲ ਬਣਾਉਣ ਵਿੱਚ ਬੜੇ ਬੜੇ ਲੰਮੇ ਸਮੇਂ ਲੱਗ ਜਾਂਦੇ, ਦੁਬਿਧਾ ਹੋ ਜਾਂਦੀ, ਕਿਤੇ ਕੋਈ ਬਾਤ ਹੋ ਗਈ, ਪਰ ਸਤਿਗੁਰੂ ਨੇ ਕਿਰਪਾ ਕੀਤੀ।
ਅੱਜ ਜਿਹੜੀ ਸਾਧ ਸੰਗਤ ਨੇ ਸਾਰਾ ਇੱਥੇ ਜਿਹਨਾਂ ਦੇ ਹੱਥ ਲੱਗਣੇ ਸੀਗੇ, ਉਹਨਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਵਡਿਆਈਆਂ ਦੇਣੀਆਂ ਸੀਗੀਆਂ, ਉਹਨਾਂ ਨੂੰ ਦੇ ਕੇ ਅੱਜ ਸੰਪੰਨ ਕਰਾਇਆ।
ਅਸੀਂ ਸਾਰੀ ਸੰਗਤ ਦਾ, ਅਸੀਂ ਉਸ ਵਕਤ ਦੀ ਬਿਲਡਿੰਗ ਕਮੇਟੀ ਦਾ ਅਤੇ ਸਮੇਂ ਤੋਂ ਸਮੇਂ ਆਉਂਦੀਆਂ ਕਮੇਟੀਆਂ ਦਾ ਤੈ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੀ ਮਿਹਨਤ ਨਾਲ ਇੱਥੋਂ ਤੱਕ ਕੀਤਾ।
We must appreciate the strength of our C J S A Sangat. Our Sangat rallied together, united in this common cause, offering generous donations without which this project would not be possible.
ਇਹ ਸਾਡਾ ਇੱਕ ਬਹੁਤ ਵੱਡਾ ਪ੍ਰੋਜੈਕਟ ਸੀਗਾ ਜਿਹੜਾ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੂਰਾ ਚੜ੍ਹਿਆ।
ਪਹਿਲਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ, ਅੱਜ ਗੁਰੂ ਘਰ ਦੀ ਨਵੀਂ ਬਿਲਡਿੰਗ ਜੋ ਕੰਪਲੀਟ ਹੋਈ, ਤਿਆਰ ਹੋਈ, ਅੱਜ ਗੁਰੂ ਮਹਾਰਾਜ ਦੇ ਪ੍ਰਕਾਸ਼ ਹੋਏ ਆ।
Um, Guru Nanak Dev Ji, who is the founder of Sikhism, taught that true spirituality is lived through humility, equality, and helping those in need.
C J S A's various community service initiatives have had a profound impact on who I am as a person and how I view social impact work.
ਸੈਂਟਰਲ ਜਰਸੀ ਸਿੱਖ ਐਸੋਸੀਏਸ਼ਨ ਨਿਊ ਜਰਸੀ ਦੇ ਵੱਲੋਂ ਨਵੇਂ ਦੀਵਾਨ ਹਾਲ ਦੀ ਸ਼ੁਰੂਆਤ ਪਿਛਲੇ ਦਿਨੀ ਕੀਤੀ ਗਈ। ਨਿਊ ਜਰਸੀ ਏਰੀਆ ਦੀ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਸਮਾਗਮਾਂ ਦੇ ਵਿੱਚ ਪਹੁੰਚੀ। ਹੁਣ ਨਵੇਂ ਹਾਲ ਦੇ ਵਿੱਚ ਹੀ ਸਾਰੇ ਧਾਰਮਿਕ ਪ੍ਰੋਗਰਾਮ ਆਯੋਜਿਤ ਕੀਤੇ ਜਾਇਆ ਕਰਨਗੇ ਅਤੇ ਪੁਰਾਣੇ ਹਾਲ ਨੂੰ ਲੰਗਰ ਹਾਲ ਦਾ ਰੂਪ ਦੇ ਦਿੱਤਾ ਗਿਆ। ਇਸ ਮੌਕੇ ਤੇ ਇੱਕ ਵਿਸ਼ੇਸ਼ ਸੈਮੀਨਾਰ ਰਾਹੀਂ ਅਮਰੀਕਨ ਲੀਡਰਾਂ ਨੂੰ ਸਿੱਖੀ ਸਿਧਾਂਤਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਸਿੱਖਾਂ ਦੇ ਵੱਲੋਂ ਸਮੇਂ-ਸਮੇਂ ਤੇ ਵੱਖ-ਵੱਖ ਗੁਰੂ ਘਰਾਂ ਦੀ ਸਥਾਪਨਾ ਕਰਦੇ ਹੋਏ ਉਪਰਾਲੇ ਕੀਤੇ ਗਏ, ਜਿਨ੍ਹਾਂ ਰਾਹੀਂ ਸੰਗਤਾਂ ਨਾਮ ਜਪਦੀਆਂ ਅਤੇ ਵੰਡ ਛਕਦੀਆਂ ਨੇ। ਅਮਰੀਕਾ ਵਿੱਚ ਰਹਿੰਦੇ ਹੋਏ ਸਿੱਖਾਂ ਦੇ ਵੱਲੋਂ ਗੁਰੂ ਘਰਾਂ ਦੀਆਂ ਸੁੰਦਰ ਬਿਲਡਿੰਗਾਂ ਰਾਹੀਂ ਸੰਗਤਾਂ ਦੇ ਲਈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਗੁਰਦੁਆਰੇ ਖੋਲ੍ਹੇ ਗਏ। ਸਿੱਖ ਸੰਗਤਾਂ ਦਾ ਪਸਾਰਾ ਅਮਰੀਕਾ ਦੇ ਵਿੱਚ ਤਕਰੀਬਨ ਹਰ ਸ਼ਹਿਰ ਦੇ ਵਿੱਚ ਹੋ ਗਿਆ, ਜਿਸ ਕਰਕੇ ਉਹਨਾਂ ਦੇ ਵੱਲੋਂ ਰਲ ਕੇ ਗੁਰਦੁਆਰਿਆਂ ਦੀ ਉਸਾਰੀਆਂ ਕੀਤੀਆਂ ਗਈਆਂ। ਈਸਟ ਕੋਸਟ ਦੇ ਵਿੱਚ New York, new jersey area ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਰਹਿੰਦੀਆਂ ਨੇ, ਜਿਨ੍ਹਾਂ ਕਰਕੇ ਤਕਰੀਬਨ ਹਰ ਇਲਾਕੇ ਦੇ ਵਿੱਚ ਗੁਰੂ ਘਰ ਦੀ ਉਸਾਰੀ ਕੀਤੀ ਗਈ ਹੈ।
ਇਸ ਤਹਿਤ ਸਾਊਥ ਜਰਸੀ ਏਰੀਏ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸੀ ਜੇ ਐਸ ਏ ਦੇ ਵੱਲੋਂ ਵਿੰਡਸਰ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੋ ਕੇ ਕਥਾ ਕੀਰਤਨ ਅਤੇ ਹੋਰ ਧਾਰਮਿਕ ਉਪਰਾਲਿਆਂ ਦੇ ਵਿੱਚ ਹਿੱਸਾ ਪਾਉਂਦੀਆਂ ਸਨ। ਜਿਵੇਂ ਜਿਵੇਂ ਇਸ ਇਲਾਕੇ ਦੇ ਵਿੱਚ ਸਿੱਖ ਪਰਿਵਾਰਾਂ ਦੀ ਗਿਣਤੀ ਵਿੱਚ ਵਾਧਾ ਹੁੰਦਾ ਗਿਆ, ਉਵੇਂ ਹੀ ਇੱਥੇ ਹੁਣ ਵੱਡੇ ਗੁਰੂ ਘਰਾਂ ਦੀ ਮੰਗ ਸੀ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੀ ਜੇ ਐਸ ਏ ਦੇ ਵੱਲੋਂ ਇੱਕ ਨਵੇਂ ਵੱਡੇ ਹਾਲ ਦੀ ਸ਼ੁਰੂਆਤ ਕੀਤੀ ਗਈ ਅਤੇ ਪੁਰਾਣੇ ਹਾਲ ਨੂੰ ਹੁਣ ਲੰਗਰ ਹਾਲ ਬਣਾ ਦਿੱਤਾ ਗਿਆ ਹੈ। ਇਸ ਸ਼ੁਰੂਆਤੀ ਸਮਾਗਮ ਦੇ ਵਿੱਚ ਨਿਊ ਜਰਸੀ ਦੀਆਂ ਵੱਖ-ਵੱਖ ਸਿੱਖ ਸੰਗਤਾਂ ਸ਼ਾਮਲ ਹੋਣ ਦੇ ਲਈ ਪਹੁੰਚੀਆਂ ਹੋਈਆਂ ਸੀ। ਪ੍ਰੋਗਰਾਮ ਦੀ ਸ਼ੁਰੂਆਤ ਬੱਚਿਆਂ ਦੇ ਵੱਲੋਂ ਕੀਰਤਨ ਰਾਹੀਂ ਅਤੇ ਜਪਜੀ ਸਾਹਿਬ ਦੇ ਪਾਠ ਰਾਹੀਂ ਕੀਤੀ ਗਈ। ਉਸ ਉਪਰੰਤ ਪੰਥ ਪ੍ਰਸਿੱਧ ਕਥਾਵਾਚਕ ਅਤੇ ਕੀਰਤਨੀ ਜੱਥਿਆਂ ਨੇ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ।
ਜੋ ਭਾਵੈ ਪਾਰ ਬ੍ਰਹਮ ਨਿਥਾਵੈ ਮਿਲੈ ਥਾਉ, ਨਿਥਾਵੈ ਮਿਲੈ ਥਾਉ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ।
ਤੇ ਘਰ ਬਣਾਉਣ ਤੋਂ ਬਾਅਦ ਫਿਰ ਆਪਾਂ ਵੇਖਦੇ ਹਾਂ ਵੀ ਉਹ ਚਾਹੁੰਦਾ ਵੀ ਮੇਰੇ ਗੁਰੂ ਦਾ ਘਰ ਮੇਰੇ ਘਰ ਨਾਲੋਂ ਸੁੰਦਰ ਹੋਣਾ ਚਾਹੀਦਾ।
ਮੇਰੇ ਗੁਰੂ ਦਾ ਘਰ ਮੇਰੇ ਘਰ ਨਾਲੋਂ ਵੱਡਾ ਹੋਣਾ ਚਾਹੀਦਾ, ਕਿਉਂਕਿ ਉਦੋਂ ਫਿਰ ਉਹ ਰਾਜੇ ਵਾਲੀ ਬਿਰਤੀ ਅੰਦਰ ਲੈ ਕੇ ਬੈਠਾ, ਰਾਜੇ ਵਾਲੀ। ਜਿਹੜੀ ਮੈਂ ਬੇਨਤੀ ਕੀਤੀ ਵੀ ਗੁਰੂ ਰਾਮਦਾਸ ਜੀ ਦੀ ਵਡਿਆਈ ਵਿੱਚ ਵੀ ਰਾਗ ਜੋਗ ਤਖਤ ਦੀਨ ਗੁਰ ਰਾਮਦਾਸ ਰਾਜ ਦਿੱਤਾ। ਰਾਜ ਦੇ ਆਪਾਂ ਅਰਥ ਕੀਤੇ। ਰਾਜ ਕੀ ਹੈ? ਹਰ ਜ਼ਿੰਦਗੀ ਦੀ ਸਹੂਲਤ ਪੂਰੀ ਹੋਣੀ, ਆਪਣੀ ਜ਼ਿੰਦਗੀ ਵਿੱਚ ਆਪਣੀ ਹਰ ਸਹੂਲਤ ਪੂਰੀ ਹੋਣੀ, ਇਹ ਰਾਜ ਹੈ। ਤੇ ਉਸ ਤੋਂ ਅੱਗੇ ਰਾਜ ਦੇ ਨਾਲ ਜੋਗ ਬਣਨਾ, ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ, ਰਾਜ ਲੀਲਾ ਤੇਰੇ ਨਾਮ ਬਣਾਈ, ਪਰ ਜੋਗ ਕਦੋਂ ਬਣਨਾ ਵੀ ਜੋਗ ਬਣਿਆ ਤੇਰਾ ਕੀਰਤਨ ਗਾਈ। ਤੇਰਾ ਕੀਰਤਨ ਗਾ ਕੇ, ਤੇਰੀ ਸਿਫਤੋ ਸਲਾਹ ਕਰਕੇ ਜੋਗ ਬਣਨਾ।
ਧਾਰਮਿਕ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਪ੍ਰਬੰਧਕਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਆਈਆਂ ਹੋਈਆਂ ਸੰਗਤਾਂ ਦੇ ਨਾਲ ਸੈਂਟਰਲ ਜਰਸੀ ਦੇ ਸਿੱਖ ਐਸੋਸੀਏਸ਼ਨ ਬਾਰੇ ਅਤੇ ਨਵੇਂ ਹਾਲ ਦੀ ਉਸਾਰੀ ਦੇ ਸੰਬੰਧ ਦੇ ਵਿੱਚ ਸਾਰੀ ਜਾਣਕਾਰੀ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ।
ਸਾਧ ਸੰਗਤ ਜੀ, ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅੱਜ ਅਸੀਂ ਸਾਰੇ ਨਵੇਂ ਦੀਵਾਨ ਹਾਲ ਵਿੱਚ ਇਕੱਤਰ ਹੋਏ ਹਾਂ ਅਤੇ ਗੁਰਬਾਣੀ ਅਤੇ ਕੀਰਤਨ ਦਾ ਆਨੰਦ ਮਾਣ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਇਤਿਹਾਸਕ ਮੌਕੇ ਤੇ ਆ ਕੇ ਹਾਜ਼ਰੀਆਂ ਭਰੀਆਂ ਹਨ। ਸਾਧ ਸੰਗਤ ਜੀ, ਅੱਜ ਮੈਂ ਆਪ ਦੇ ਨਾਲ ਸ- ਆਪਣੀ ਐਸੋਸੀਏਸ਼ਨ ਬਾਰੇ, ਸੈਂਟਰਲ ਜਰਸੀ ਸਿੱਖ ਐਸੋਸੀਏਸ਼ਨ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਾਂਗੀ ਕਿ ਇਹ ਅਸੀਂ ਕਿਸ ਤਰ੍ਹਾਂ ਇਸ ਤਰ੍ਹਾਂ ਸਟਾਰਟ ਹੋਈ ਇੱਥੋਂ ਦੀ ਸੰਗਤ ਨੇ। ਉੱਨੀ ਸੌ ਸਤਾਸੀ ਵਿੱਚ ਸੰਗਤਾਂ ਨੇ ਇਹ ਫੈਸਲਾ ਲਿਆ ਕਿ ਸਾਡੇ ਕੋਲ ਇੱਥੇ ਕੋਈ ਵੀ ਗੁਰਬਾਣੀ ਦੇ ਨਾਲ ਜੁੜਨ ਦਾ ਸਾਧਨ ਨਹੀਂ ਹੈ ਅਤੇ ਅਸੀਂ ਕੁਛ ਨਾ ਕੁਛ ਇਸ ਦਾ ਉਪਰਾਲਾ ਕੀਤਾ ਜਾਏ, ਅਤੇ ਉਹਨਾਂ ਨੇ ਮਹੀਨੇ ਵਿੱਚ ਇੱਕ ਵਾਰੀ ਇਕੱਠੇ ਹੋ ਕੇ ਗੁਰਬਾਣੀ ਅਤੇ ਕੀਰਤਨ ਦਾ ਪਾਠ ਸ਼ੁਰੂ ਕੀਤਾ। ਸਾਰੀਆਂ ਸੰਗਤਾਂ ਜਿੰਨੀਆਂ ਵੀ ਉਸ ਵਕਤ ਬਹੁਤ ਥੋੜ੍ਹੀਆਂ ਸੀ, ਕਰਨ ਲੱਗ ਗਈਆਂ। ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅਸਾਂ ਸਾਨੂੰ ਕੋਈ ਬੱਚਿਆਂ ਨੂੰ ਵੀ ਅੱਗੇ ਸਿਖਾਉਣ ਦੇ ਲਈ ਪ੍ਰੋਫੈਸ਼ਨਲ ਹੈਲਪ ਚਾਹੀਦੀ ਹੈ। ਇਹ ਉੱਨੀ ਸੌ ਅਠਾਸੀ ਦੇ ਵਿੱਚ ਸੰਗਤਾਂ ਨੇ ਪ੍ਰੋਫੈਸ਼ਨਲ ਕੀਰਤਨ ਜਥਾ ਬੁਲਾਇਆ ਗਿਆ, ਜਿਨ੍ਹਾਂ ਨੇ ਆਣ ਕੇ ਕੀਰਤਨ ਕਰਨਾ ਅਤੇ ਕੀਰਤਨ ਤੋਂ ਬਾਅਦ ਉਹਨਾਂ ਨੇ ਪੰਜਾਬੀ ਦੀਆਂ ਕਲਾਸਾਂ ਲਗਾਉਣੀਆਂ, ਨਾਲ ਹੀ ਕੀਰਤਨ ਸਿਖਾਉਣਾ। ਸਪਟੈਂਬਰ ਨੌ ਉੱਨੀ ਸੌ ਅਠਾਸੀ ਵਿੱਚ ਇਹ ਜਿਹੜੀ ਸੀ ਸੈਂਟਰਲ ਜਰਸੀ ਸਿੱਖ ਐਸੋਸੀਏਸ਼ਨ state of new jersey ਵਿੱਚ ਰਜਿਸਟਰ ਕਰਵਾਈ ਗਈ। ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਕਿਰਪਾ ਹੋਈ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਨਾਈਨਟੀਨ ਨਾਈਨਟੀ ਨਾਈਨ ਵਿੱਚ, ਉੱਨੀ ਸੌ ਨੜਿਨਵੇਂ ਵਿੱਚ ਇਹ ਬਿਲਡਿੰਗ ਖਰੀਦੀ ਗਈ, ਜਿਹੜਾ ਕਿ ਉਸ ਵਕਤ ਵੇਅਰ ਹਾਊਸ ਸੀ। ਇਸ ਵੇਅਰ ਹਾਊਸ ਨੂੰ ਦੋ ਹਜ਼ਾਰ ਇੱਕ ਵਿੱਚ ਤੱਕ ਰੀਵੈਨੂਏਟ ਕੀਤਾ ਗਿਆ ਅਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਸ ਬਿਲਡਿੰਗ ਵਿੱਚ ਹੋਇਆ।
ਅਸੀਂ ਸਾਰੀ ਸੰਗਤ ਦਾ, ਅਸੀਂ ਉਸ ਵਕਤ ਦੀ ਬਿਲਡਿੰਗ ਕਮੇਟੀ ਦਾ ਅਤੇ ਸਮੇਂ ਤੋਂ ਸਮੇਂ ਆਉਂਦੀਆਂ ਕਮੇਟੀਆਂ ਦਾ ਤੈ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੀ ਮਿਹਨਤ ਨਾਲ ਇੱਥੋਂ ਤੱਕ ਕੀਤਾ ਅਤੇ ਇੰਨਾ ਸੋਚ ਸਮਝ ਕੇ ਇਹ ਨਕਸ਼ਾ ਤਿਆਰ ਕਰਵਾਇਆ। ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਾਰਕਿੰਗ ਲਾਟ ਦੇ ਬਣਾਈ, ਸਾਰਿਆਂ ਦੇ ਸੰਗਤਾਂ ਦੇ ਲਈ ਸਹੂਲਤਾਂ ਬਣਾਈਆਂ। ਅਸੀਂ ਧੰਨਵਾਦ ਕਰਦੇ ਹਾਂ finance committee the, time to time ਸਮੇਂ-ਸਮੇਂ ਦੇ ਅਨੁਸਾਰ ਜਿਨ੍ਹਾਂ ਨੇ ਲੋਨ ਅਪਰੂਵ ਕਰਵਾ ਕੇ ਅਤੇ ਇਹ ਜਿਹੜੀ ਕੰਸਟਰਕਸ਼ਨ ਦੀ ਸੀਗੀ ਉਹ ਜਾਰੀ ਰੱਖੀ। ਅਸੀਂ ਸਾਰੇ ਗੁਰੂ ਘਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਬਿਲਡਿੰਗ ਦੀ ਦੀਵਾਨ ਹਾਲ ਦੀ ਉਸਾਰੀ ਲਈ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਇਆ। ਉਸ ਤੋਂ ਬਾਅਦ ਫਿਰ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਬੈਠੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਆਪ ਸਭ ਦਾ ਸਹਿਯੋਗ ਬਣਿਆ ਰਹੇਗਾ।
As I marvel on how far our community has come, from the classes and religious services I grew up attending in our homes to this beautiful building today, we must acknowledge all those who helped realize this dream. We are especially grateful to the C J S A Building Committee, Finance Committee, and countless volunteers who dedicated innumerable hours of seva over the past several years, relentlessly driven behind the scenes. Further, we wholeheartedly appreciate other local Sikh Gurdwaras for their financial support. And finally, we must appreciate the strength of our C J S A Sangat. Our Sangat rallied together, united in this common cause, offering generous donations without which this project would not be possible. This expansive structure is made stronger and better because we stood together working towards this lofty goal. It is with great humility and immense gratitude that we honor the dedication and devotion of our Sangat over the past forty years and look forward to their continued support and the growth and progress of our vibrant community with the blessings of Vaheguru. In nineteen ninety-nine, this current site was purchased and the first phase of construction on the Gurdwara was completed in, tw- in two thousand one. Now, almost twenty-five years later, we gather today to celebrate the opening of phase two with the completion of this new Diwan Hall.
ਅੱਜ ਸਾਰੀਆਂ ਸੰਗਤਾਂ ਦਾ, ਦੂਰੋਂ ਨੇੜੋਂ ਆਈਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡਾ ਇੱਕ ਬਹੁਤ ਵੱਡਾ ਪ੍ਰੋਜੈਕਟ ਸੀਗਾ ਜਿਹੜਾ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੂਰਾ ਚੜ੍ਹਿਆ ਅਤੇ ਬਾਕੀ ਸਾਡੇ ਕਮੇਟੀ, ਸਾਡੇ ਸਾਰੇ ਹੀ ਜਿੰਨੇ ਵੀ ਮਾਈ ਭਾਈ ਵੀਰਾਂ ਨੇ ਤਿਲ ਫੁੱਲ ਆਪਦੀ ਕਮਾਈ ਦੇ ਵਿੱਚੋਂ ਦਿੱਤਾ, ਉਹਦੀ ਵਜ੍ਹਾ ਨਾਲ ਅਸੀਂ ਇਹ ਪ੍ਰੋਜੈਕਟ ਨੂੰ ਅੱਜ ਕੰਪਲੀਟ ਕਰ ਸਕੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ, ਅੱਜ ਗੁਰੂ ਘਰ ਦੀ ਨਵੀਂ ਬਿਲਡਿੰਗ ਜੋ ਕੰਪਲੀਟ ਹੋਈ, ਤਿਆਰ ਹੋਈ, ਅੱਜ ਗੁਰੂ ਮਹਾਰਾਜ ਦੇ ਪ੍ਰਕਾਸ਼ ਹੋਏ ਆ। ਸਾਰੀਆਂ ਸੰਗਤਾਂ ਜਿਨ੍ਹਾਂ ਨੇ ਆਪਦਾ ਪੂਰਾ ਯੋਗਦਾਨ ਪਾਇਆ ਹੈਗਾ ਇਹਦੇ ਵਿੱਚ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਮੇਟੀ ਵੱਲੋਂ। ਬਾਕੀ ਜਿੰਨੀਆਂ ਸੰਗਤਾਂ ਦੂਰੋਂ ਨੇੜਿਓਂ ਆਈਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੀਆਂ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਨੇਪਰੇ ਚੜਾਉਣ ਦੇ ਵਿੱਚ ਪੂਰੀ ਸਪੋਰਟ ਦਿੱਤੀ ਹੈ।
ਇਸ ਮੌਕੇ ਤੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਵੀ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੁਆਰਾ ਆਏ ਹੋਏ ਅਮਰੀਕਨ ਲੀਡਰਾਂ ਨੂੰ ਸਿੱਖੀ ਸਿਧਾਂਤਾਂ ਬਾਰੇ ਜਾਣਕਾਰੀ ਦਿੱਤੀ ਗਈ।
Today, we are here to celebrate the completion of this building. However, many of us actually might forget what this building even stands for. So, essentially, over five hundred years ago, in the Punjab region of South Asia, Guru Nanak, the founder of Sikhi, looked at a world divided by caste, gender, and power, and he asked a radical question. What if before all these worldly things, all humans were already equal? And that simple idea became the basis of our faith, Sikhism. Sikhi is more than just a faith, however. It is a way of living that is rooted in three core principles. First, Naam Japna. It is to mean that we live with awareness and humility of something that is greater than ourselves. Second is, is Vand Chakna, to share what we have with others. And third is to earn an honest living through hard work.
So seva, or selfless service, is a central value in Sikhism. It means serving others without expecting rec- recognition or reward. Um, Guru Nanak Dev Ji, who was the founder of Sikhism, taught that true spirituality is lived through humility, equality, and helping those in need. Seva reminds Sikhs that all people are equal and that serving humanity is a way of serving God. Historically, the Sikh gurus modeled seva through action. Guru Nanak worked alongside farmers and laborers, rejecting social hierarchies. Guru Amar Das Ji established Langar, the free community kitchen, where everyone, regardless of caste, religion, or status, sat together and ate the same food.
I'd like to share with you how impactful this community has been for its members and how we strive back to give back to the local community. A significant part of my formative years, this community has shaped how I engage with service and mentorship. C G S A's various community service initiatives have had a profound impact on who I am as a person and how I view social impact work. Through food drives with Mercer Street Friends and Homefront N J, a community three K to support relief from devastating flooding in Punjab, meal service at the Trenton Area Soup Kitchen, meal donation and preparation, um, here in our Gurdwara for the Camden and Trenton communities, and countless other initiatives, we not only strengthen our own community, but work to give back to others in Mercer County and New Jersey.
The new congregation hall will provide the organization with additional opportunities to advance its praiseworthy mission to plan, organize, and implement educational initiatives with a particular emphasis on the Punjabi language, Sikh history, and Gurbani. And a duly authenticated copy of this resolution signed by the Senate President and the Assembly Speaker um, is transmitted to the Central Jersey Sikh Association.
Making sure that this congregation hall was uh, built from the ground and making sure that individuals have the necessary tools and resources to be successful in our community. And so we appreciate all of you and the hard work. But I just have to commend our young people. Uh, you are our future leaders. You are our leaders of today. So thank you. Thank you for your bravery. Thank you for your courage. And thank you for leading the efforts of this great community. So I salute you.
Programme ਦੇ ਉਪਰੰਤ Global Punjab ਦੇ ਨਾਲ ਗੱਲਬਾਤ ਕਰਦੇ ਹੋਏ ਪ੍ਰਬੰਧਕਾਂ ਅਤੇ ਆਏ ਹੋਏ ਪਤਵੰਤੇ ਸੱਜਣਾ ਨੇ ਸੀ ਜੇ ਐਸ ਏ ਦੇ ਵੱਲੋਂ ਸ਼ੁਰੂ ਕੀਤੇ ਗਏ ਇਸ ਸੁੰਦਰ ਨਵੇਂ ਹਾਲ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ।
ਸੈਂਟਰਲ ਜਰਸੀ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਬਿਲਡਿੰਗ ਬਣੀ ਆ, ਅੱਜ ਨਵਾਂ ਹਾਲ ਸ਼ੁਰੂ ਹੋਇਆ, ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਕੰਪਲੀਟ ਹੋਇਆ। ਅੱਜ ਜਿਹੜੀ ਸਾਧ ਸੰਗਤ ਨੇ ਸਾਰਾ ਇੱਥੇ ਜਿਹਨਾਂ ਦੇ ਹੱਥ ਲੱਗਣੇ ਸੀਗੇ, ਉਹਨਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਵਡਿਆਈਆਂ ਦੇਣੀਆਂ ਸੀਗੀਆਂ, ਉਹਨਾਂ ਨੂੰ ਦੇ ਕੇ ਅੱਜ ਸੰਪੰਨ ਕਰਾਇਆ। ਇਹ ਬਸ ਗੁਰੂ ਦੀਆਂ ਵਡਿਆਈਆਂ ਨੇ, ਸਾਰੀ ਸੰਗਤ ਨੂੰ ਮਿਲ ਰਹੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤ ਦੇ ਉੱਤੇ ਤੇ ਸੇਵਾਦਾਰਾਂ ਦੇ ਉੱਤੇ ਚੜ੍ਹਦੀ ਕਲਾ ਬਖਸ਼ੇ।
ਮੈਂ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇੱਥੇ ਸਮੂਹ ਸੰਗਤਾਂ ਦੇ ਉੱਤੇ ਮਿਹਰ ਕੀਤੀ ਗੁਰੂ ਨੇ, ਸੋਹਣੇ ਦੀਵਾਨ ਹਾਲ ਦੀ ਬਖਸ਼ਿਸ਼ ਕੀਤੀ ਆ। ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਔਰ ਇੱਥੋਂ ਦੇ ਨੌਜਵਾਨਾਂ ਦਾ, ਜਿਨ੍ਹਾਂ ਦੇ ਉਤਸ਼ਾਹ ਨਾਲ ਇਸ ਦੀ ਉਸਾਰੀ ਨੂੰ ਬਹੁਤ ਜਲਦੀ ਮੁਕੰਮਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਮੁਕੰਮਲ ਕੀਤਾ ਗਾ। ਮੈਂ ਇੱਥੋਂ ਦੀ ਸਮੁੱਚੀ ਸੰਗਤ ਨੂੰ ਵੀ ਔਰ ਪ੍ਰਬੰਧਕਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਸੈਂਟਰਲ ਜਰਸੀ ਸਿੱਖ ਐਸੋਸੀਏਸ਼ਨ ਦੀ ਜਿਹੜੀ ਸਾਧ ਸੰਗਤ ਆ ਤੇ ਜਿਹੜੇ ਆਲੇ ਦੁਆਲੇ ਦੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਅੱਜ ਸਮੂਹ ਸੰਗਤ ਨੇ ਅੱਜ ਇੱਥੇ ਨਵੇਂ ਹਾਲ ਦੀ ਜਿਹੜੀ ਉਸਾਰੀ ਹੋਈ ਆ, ਉਹਨੂੰ ਅੱਜ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਹੈ। ਇਸ ਸੰਬੰਧ 'ਚ ਆ ਕੇ ਸਾਰੀ ਸੰਗਤ ਨੇ ਗੁਰੂ ਸਾਹਿਬ ਦੇ ਸ਼ਬਦ ਦਾ ਆਨੰਦ ਮਾਣਿਆ। ਜਿੱਥੇ ਇਸ ਗੱਲ ਦੀ ਖੁਸ਼ੀ ਆ ਕਿ ਇਮਾਰਤ ਬਣ ਗਈ ਆ, ਉੱਥੇ ਇਸ ਗੱਲ ਦੀ ਬਹੁਤ ਜ਼ਿਆਦਾ ਵਡੇਰੀ ਖੁਸ਼ੀ ਆ ਕਿ ਅੱਜ ਸਵੇਰੇ ਜਦੋਂ ਇੱਥੇ ਪਹੁੰਚੇ ਆ ਤਾਂ ਤਕਰੀਬਨ ਸੌ ਡੇਢ ਸੌ ਜਿਹੜਾ ਯੰਗ ਬੱਚਾ, ਸਾਡੀ ਧੀਆਂ ਪੁੱਤ ਨੇ ਸਾਡੇ, ਉਹ ਜਪਜੀ ਸਾਹਿਬ ਦਾ ਗਾਇਨ ਕਰ ਰਹੇ ਸੀ, ਕੀਰਤਨ ਕਰ ਰਹੇ ਸੀ ਔਰ ਸਾਰੇ ਬੱਚੇ ਅੱਜ ਨੀਲੇ ਰੰਗ ਦੀਆਂ ਦਸਤਾਰਾਂ ਤੇ ਨੀਲੇ ਰੰਗ ਦੀ ਚੁੰਨੀਆਂ ਸਜਾ ਕੇ ਜਿਹੜੇ ਸਾਡੇ ਯੰਗ ਬੱਚੇ ਆ ਪਹੁੰਚੇ ਸੀ।
ਸਾਰੀ ਸਿੱਖ ਸੰਗਤ ਨੂੰ ਇੱਥੇ ਦੀ ਨੂੰ ਮੁਬਾਰਕਬਾਦ ਦਿੰਦੇ ਆ ਦੇਖੋ, ਮੈਂ ਸਮਝਦਾ ਕਿ ਇਹ ਗੁਰਦੁਆਰਾ ਸਾਹਿਬ ਇੱਕ ਸਾਡਾ ਸਿੱਖੀ ਦਾ ਸੈਂਟਰ ਹੋਊਗਾ। ਇੱਕ ਤਾਂ ਸਟੇਟ ਨਿਊ ਜਰਸੀ ਦੇ ਵਿੱਚ ਵਿਚਕਾਰ ਪੈਂਦਾ, ਸਾਨੂੰ ਖਾਸ ਕਰਕੇ ਵੱਡੇ ਫੰਕਸ਼ਨ ਕਰਨ ਲਈ ਸਾਊਥ ਜਰਸੀ ਨੂੰ ਸਾਨੂੰ ਖਾਸ ਕਰਕੇ ਕਾਰਟਰੇਟ ਜਾਣਾ ਪੈਂਦਾ ਸੀ। ਮੈਂ ਸਮਝਦਾ ਕਿ ਇੱਕ ਸਾਨੂੰ ਖਾਸ ਕਰਕੇ ਸਾਊਥ ਜਰਸੀ ਵਾਲਿਆਂ ਨੂੰ ਬਹੁਤ ਵੱਡੀ ਸਹੂਲਤ ਹੋ ਗਈ ਕਿ ਜਿਹੜੇ ਅਸੀਂ ਵੱਡੇ ਫੰਕਸ਼ਨ ਆਉਣ ਵਾਲੇ ਸਮੇਂ 'ਚ ਕਰਨੇ ਨੇ, ਖਾਸ ਕਰਕੇ ਬੱਚਿਆਂ ਦੇ ਵਿਆਹ, ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਇਹ ਸਾਡਾ ਸੈਂਟਰ ਬਣ ਗਿਆ, ਜਿੱਥੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਦੇ ਵਿਆਹ ਵੀ ਕਰਾਂਗੇ। ਤੇ ਖਾਸ ਕਰਕੇ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ, ਇੱਥੇ ਦੇ ਨੌਜਵਾਨ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇੱਥੋਂ ਦੇ ਬੱਚੇ ਸਿੱਖੀ ਦੇ ਵਿੱਚ, ਗੁਰਮਤਿ ਕੈਂਪ ਦੇ ਵਿੱਚ ਔਰ ਸਪੋਰਟਸ ਦੇ ਵਿੱਚ ਬਹੁਤ ਅਗਾਂਹ ਵਧੂ ਇੱਥੋਂ ਦੇ ਬੱਚੇ ਨੇ।
ਅੱਜ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ। ਇਸ ਨਵਾਂ ਜਿਹੜਾ ਨਿਊ ਜਰਸੀ ਦਾ ਦੀਵਾਨ ਹਾਲ ਹੈ ਨਵਾਂ ਬਣਿਆ, ਉੱਥੇ ਮੈਨੂੰ ਵੀ ਨਤਮਸਤਕ ਹੋਣ ਦਾ ਔਰ ਆਪਣੀ ਕਮਿਊਨਿਟੀ, ਆਪਣੇ ਭਾਈਚਾਰੇ ਨੂੰ ਸਾਰਿਆਂ ਨੂੰ ਮਿਲਣ ਦਾ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ। ਮੈਂ ਜਿੱਥੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ, ਉੱਥੇ ਗੁਰੂ ਚਰਨਾਂ 'ਚ ਅਰਦਾਸ ਕਰਦਾ, ਵਾਹਿਗੁਰੂ ਕਿਰਪਾ ਕਰਨ, ਆਪਣੀ ਕਮਿਊਨਿਟੀ, ਸਮੁੱਚੀ ਮਨੁੱਖਤਾ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹੇ, ਮੇਲ ਜੋਲ ਇਸੇ ਤਰ੍ਹਾਂ ਹੀ ਬਣਿਆ ਰਹੇ, ਆਪਸ ਵਿੱਚ ਹੀ ਪਿਆਰ ਬਣਿਆ ਰਹੇ, ਇਸੇ ਤਰ੍ਹਾਂ ਹੀ ਗੁਰੂ ਘਰ ਨਾਲ ਸਾਰੇ ਜੁੜੇ ਰਹਿਣ ਔਰ ਗੁਰੂ ਸਾਹਿਬ ਸਭ ਦੇ ਉੱਤੇ, ਪਰਿਵਾਰਾਂ ਦੇ ਉੱਤੇ, ਬੱਚਿਆਂ ਤੇ ਕਿਰਪਾ ਰੱਖਣ, ਸਾਰੇ ਨਵੀਂ ਆਉਣ ਵਾਲੀ ਪੀੜ੍ਹੀ ਵੀ ਗੁਰੂ ਨਾਲ ਜੁੜੀ ਰਹੇ।
ਅੱਜ ਦੇ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਲੋੜ ਹੈ ਕਿ ਸਿੱਖ ਭਾਈਚਾਰਾ ਇਸ ਤਰ੍ਹਾਂ ਰਲ ਮਿਲ ਕੇ ਸਾਂਝੇ ਤੌਰ ਤੇ ਗੁਰੂ ਘਰਾਂ ਦੇ ਪ੍ਰਬੰਧਾਂ ਦੇ ਵਿੱਚ ਲੋੜ ਅਨੁਸਾਰ ਵਾਧਾ ਕਰ ਸਕਣ, ਤਾਂ ਕਿ ਸਿੱਖੀ ਦੇ ਪ੍ਰਚਾਰ ਅਤੇ ਪ੍ਰਚਾਰ ਦੇ ਸਹੀ ਢੁਕਵੇਂ ਉਪਰਾਲੇ ਹੋ ਸਕਣ। ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਅਸੀਂ ਸਿੱਖ ਇਤਿਹਾਸ ਅਤੇ ਸਿੱਖੀ ਸਿਧਾਂਤਾਂ ਦੇ ਨਾਲ ਨਵੀਂ ਪੀੜ੍ਹੀ ਨੂੰ ਜੋੜਨ ਦੇ ਲਈ ਗੁਰੂ ਘਰਾਂ ਦੀ ਉਸਾਰੀ ਦੇ ਵਿੱਚ ਇਸੇ ਤਰ੍ਹਾਂ ਰਲ ਮਿਲ ਕੇ ਯੋਗਦਾਨ ਪਾਈਏ। ਨਿਊ ਜਰਸੀ ਤੋਂ ਗਿਲਪ੍ਰਦੀਪ ਦੀ ਰਿਪੋਰਟ, Global Punjabtv.